ਸਰਕਾਰ ਸਾਡੀ ਜ਼ਮੀਨ ਫ੍ਰੀ ਚ ਲੈ ਕੇ ਤੇ ਉਹ ਅੱਗੇ 38 38 ਕਰੋੜ ਰੁਪਈਆ ਸਾਡੇ ਇੱਕ ਕਿੱਲੇ ਦੇ ਵਿੱਚੋਂ 6 ਕਨਾਲ ਜਿਹੜੀਆਂ ਸਾਡੇ ਤੋਂ ਲਈਆਂ, ਉਹਦੇ ਵਿੱਚ ਉਹਨਾਂ ਨੇ ਕਮਾ ਲਿਆ।
6 ਕਨਾਲਾਂ ਦਾ ਸਰਕਾਰ 38 ਕਰੋੜ ਰੁਪਇਆ ਕਮਾ ਰਹੀ ਹੈ ਅੱਗੇ ਕਿਸੇ ਨੂੰ ਵੇਚ ਕੇ।
ਆ ਤੁਹਾਡੇ ਸਾਹਮਣੇ ਸਾਰਾ। ਬਿਲਕੁਲ।
ਮੰਤਰੀ ਅਮਨ ਅਰੋੜਾ ਕਹਿੰਦੇ ਕਿ ਵੀ ਜਿਹਨੂੰ ਕੋਈ ਕਿੰਤੂ ਪਰੰਤੂ ਹੈਗੀ, ਕੋਈ ਕਿਸੇ ਨੂੰ ਕੋਈ ਸ਼ੰਕਾ ਹੈਗੀ, ਕਹਿੰਦੇ ਆ ਜਾਓ ਗੱਲ ਕਰ ਲਓ, ਕਹਿੰਦੇ ਐਵੇਂ ਕਹਿੰਦੇ ਥਾਂ ਥਾਂ ਤੇ ਧਰਨੇ ਪ੍ਰੋਟੈਸਟ ਕਰੀ ਜਾ ਰਹੇ ਹੋ, ਕਹਿੰਦੇ ਵੀ ਸਮਝੋ ਤਾਂ ਅਸੀਂ ਇਸ ਚੀਜ਼ ਨੂੰ, ਕਹਿੰਦੇ ਆ ਕੇ ਇੱਕ ਵਾਰੀ ਟੇਬਲ ਟਾਕ ਕਰੋ ਕਹਿੰਦੇ।
ਕਿਹਦੇ ਨਾਲ ਟੇਬਲ ਟਾਕ ਕਰੋ? ਆ ਜਾ, ਮੇਰਾ ਸਵਾਲਾਂ ਦਾ ਜਵਾਬ ਦੇ ਦੇਣ। ਮੇਰਾ ਚੈਲੰਜ ਆ ਉਹਨਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੰਤਰੀ ਜੀ ਪ੍ਰੋਗਰਾਮ ਬਣਾ ਲਓ, ਮੈਨੂੰ ਸੱਦਾ ਪੱਤਰ ਦੇ ਦਿਓ, ਮੈਂ ਆ ਜਾਵਾਂਗਾ।
ਹੂੰ ਹੂੰ ਹੂੰ
ਜਿਹੜੇ ਮਰਜ਼ੀ ਉੱਥੇ ਚੈਨਲ ਤੇ ਆ ਜਾਓ, ਜਿਹੜੀ ਜਗ੍ਹਾ ਕਹੋਗੇ ਮੈਂ ਉੱਥੇ ਆਵਾਂਗਾ, ਪਰ ਸੱਦਾ ਆਵੇ ਤੇ ਉੱਥੇ ਸਵਾਲ ਮੈਂ ਕਰਾਂਗਾ, ਜਵਾਬ ਉਹ ਦੇਵੇ, ਉਹ ਸਵਾਲ ਕਰੇ ਜਵਾਬ ਮੈਂ ਦਊਂਗਾ, ਮੈਂ ਸਵਾਲ ਕਰਾਂ ਜਵਾਬ ਦੇ, ਤੇ ਫੈਸਲਾ ਲੋਕ ਕਰਨ।
ਹੂੰ ਹੂੰ ਕਹਿੰਦੇ ਜੇ ਤੁਹਾਨੂੰ ਨਹੀਂ ਪਸੰਦ ਹੈਗੀ ਪਾਲਿਸੀ, ਤੁਸੀਂ ਨਾ ਆਓ, ਤੁਸੀਂ ਨਾ ਦਿਓ ਜ਼ਮੀਨ, ਸਰਕਾਰ ਕਿਹੜਾ ਤੁਹਾਡੇ ਕੋਲੋਂ ਧੱਕੇ ਨਾਲ ਖੋਹ ਰਹੀ ਹੈ ਕਹਿੰਦੇ।
ਧੱਕੇ ਨਾਲ ਲੈ ਰਹੀ ਹੈ ਕਿ ਮੇਰਾ 1 ਏਕੜ ਲਿਆ ਤੇ 1 ਏਕੜ ਵਿੱਚੋਂ ਮੈਨੂੰ ਦਿੱਤੀਆਂ ਵਾਪਸ 2 ਕਨਾਲਾਂ ਤੇ ਮੇਰੀਆਂ 6 ਕਨਾਲਾਂ ਜਿਹੜੀਆਂ ਸੀ ਉਹ ਫ੍ਰੀ ਦੇ ਵਿੱਚ ਲੁੱਟ ਗਏ।
ਹੂੰ
ਹੁਣ ਉੱਚੀਆਂ ਉਹ ਸੜਕਾਂ ਬਣ ਗਈਆਂ ਤੇ ਉਹ ਸੜਕਾਂ ਜਿਹੜੀਆਂ ਬਣੀਆਂ ਉਹ ਮਿੱਟੀ ਕਿੱਥੋਂ ਆਈ?
ਹੂੰ ਹੂੰ ਹੂੰ
ਉਹ ਖੇਤਾਂ 'ਚੋਂ ਮਿੱਟੀ ਆਈ। ਇੱਕ ਤਾਂ ਉੱਚੀ ਹੋ ਗਈ, ਇੱਕ ਖੇਤਾਂ 'ਚੋਂ ਜਿਨ੍ਹਾਂ 'ਚੋਂ ਮਿੱਟੀ ਆਈ ਉਹ ਨੀਵੀਆਂ ਹੋ ਗਈਆਂ।
ਹੂੰ
ਜਦੋਂ ਪਾਣੀ ਆਏਗਾ ਬਾਰਿਸ਼ਾਂ ਦਾ, ਤੁਸੀਂ ਵੇਖਿਆ ਨਾ ਪਿਛਲੇ ਸਾਲ ਪਲਾਟ ਜਦੋਂ ਪਟਿਆਲੇ ਵਾਲੇ ਜਾਂ ਸਾਰੇ ਆਏ ਤੇ ਕਿਸ ਤਰ੍ਹਾਂ ਹੜ੍ਹ ਆਏ ਤੇ ਕਿਵੇਂ ਲੋਕਾਂ ਉਧਰ ਡੁੱਬ ਗਏ ਨਾ।
ਹੁਣ ਵੀ ਰੋਪੜ ਕੰਨੀ ਡੁੱਬ ਗਏ ਨੇ ਕਈ ਪਿੰਡ, ਡੁੱਬ ਗਏ ਨੇ। ਹੂੰ
ਇਹਦੇ ਪਿੱਛੇ ਇੱਕ ਸੋਚ ਆ ਵੀ ਪੰਜਾਬ ਦੇ ਲੋਕ ਆਵਾਜ਼ ਉਠਾਉਂਦੇ ਨੇ ਤੇ ਇਹਨਾਂ ਨੂੰ ਜਿਹੜਾ ਬਸ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਜ਼ਿਆਦਾ ਖਤਮ ਕਰ ਦਿਓ ਤੇ ਇਹ ਲੋਕ ਜਦੋਂ ਇਹਨਾਂ ਦੇ ਕੋਲ ਖਾਣ ਨੂੰ ਕੁਛ ਨਾ ਹੋਵੇਗਾ ਤੇ ਇਹ ਲੋਕਾਂ ਦੀ ਆਵਾਜ਼ ਕਿਵੇਂ ਉਠਾਉਣ।
ਹੂੰ ਮਾਲਵਿੰਦਰ ਸਿੰਘ ਕੰਗ ਜੀ, ਉਹਨਾਂ ਨੇ ਇੱਕ ਪੋਸਟ ਪਾਈ, ਉਹਨਾਂ ਨੇ ਪੋਸਟ ਦੇ ਵਿੱਚ ਲਿਖਿਆ ਸੀਗਾ ਕਿ ਵੀ ਅਰਵਿੰਦ ਕੇਜਰੀਵਾਲ ਤੇ bhagwantman ਜੀ ਹੋਰਾਂ ਨੂੰ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ, ਇਸ ਉੱਤੇ ਗੱਲ ਕਰ ਲੈਣੀ ਚਾਹੀਦੀ ਹੈ, ਅਗਰ ਜੇ ਉਹਨਾਂ ਨੂੰ ਕੋਈ ਕਿੰਤੂ ਪਰੰਤੂ ਹੈ।
ਹਾਂ
ਫਿਰ ਥੋੜ੍ਹੇ ਦਿਨਾਂ ਬਾਅਦ ਉਹ ਪੋਸਟ ਡਿਲੀਟ ਹੋ ਜਾਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਹਿੱਤ ਲਈ ਹਾਂ, ਪਰ ਜਿਹੜੇ ਕਈ ਲੋਕ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਉਹ ਅਸਲ ਦੇ ਵਿੱਚ ਕਿਸਾਨ ਹੀ ਨਹੀਂ ਹੈਗੇ, ਕਿਉਂਕਿ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਹੋ ਰਹੀ ਹੈ, ਪਰ ਕਿਸਾਨਾਂ ਨੇ ਨਾਮ ਨਵਾਂ ਦੇ ਦਿੱਤਾ, ਕਹਿੰਦੇ ਇਹ ਲੂਟਿੰਗ ਪਾਲਿਸੀ ਹੈ, ਇਹ ਲੁੱਟ ਕਰ ਰਹੇ ਨੇ, ਇਹ ਕੋਈ ਲੈਂਡ ਪਾਲਿਸੀ ਨਹੀਂ ਹੈਗੀ। ਬਹੁਤ ਸਾਰੀਆਂ ਚਰਚਾਵਾਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲਗਾਤਾਰ ਇਹ ਮਸਲਾ ਭਖਦਾ ਜਾ ਰਿਹਾ। ਪੰਜਾਬ ਦੇ ਕਿਸਾਨ ਕਿਉਂ ਨਹੀਂ ਜ਼ਮੀਨ ਦੇਣਾ ਚਾਹੁੰਦੇ ਜਦੋਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਿੱਤ ਦੀ ਗੱਲ ਕਰ ਰਹੇ ਹਾਂ। ਸਾਡੇ ਨਾਲ ਬਲਦੇਵ ਸਿੰਘ ਜੀ ਸਿਰਸਾ ਨੇ, ਸੀਨੀਅਰ ਕਿਸਾਨ ਆਗੂ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇਹਨਾਂ ਨੂੰ ਕਿਉਂ ਲੱਗਦਾ ਕਿ ਸਰਕਾਰ ਕਿਸਾਨਾਂ ਦਾ ਭਲਾ ਨਹੀਂ ਕਰ ਰਹੀ, ਕਿਉਂ ਲੁੱਟ ਕਰ ਰਹੀ ਹੈ, ਸਵਾਲ ਲਵਾਂਗੇ। ਸਿਰਸਾ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਦੂਜੇ ਨੰਬਰ ਤੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਲਈ ਸਰਕਾਰ ਨੇ ਸੋਚਿਆ ਹੋਇਆ ਇੱਕ ਪਾਲਿਸੀ ਖਰੜਾ ਤਿਆਰ ਕੀਤਾ ਹੋਇਆ, ਕਹਿੰਦੇ ਕਿ ਵੀ ਜਿਹਦੇ ਵਿੱਚ ਕਿਸਾਨਾਂ ਨੂੰ ਬਹੁਤ ਸਾਰਾ ਫਾਇਦਾ ਹੋਣਾ ਹੈ, ਤੁਹਾਨੂੰ ਕਿਉਂ ਲੱਗ ਰਿਹਾ ਕਿ ਵੀ ਕਿਸਾਨਾਂ ਨੂੰ ਫਾਇਦਾ ਕਿਉਂ ਨਹੀਂ ਹੋਣਾ?
ਠੀਕ। ਜਗਸੀਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਾਉਂਦੇ ਹੋ।
ਜੀ।
ਹੁਣ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਇਹ ਜਿਹੜਾ ਵੀ ਸਰਕਾਰ ਤਾਂ ਭਲੇ ਦੀ ਗੱਲ ਕਰਦੀ ਆ, ਸਰਕਾਰ ਕਿਸਾਨਾਂ ਦੇ ਫਾਇਦੇ ਦੀ ਗੱਲ ਕਰਦੀ ਆ, ਤੇ ਇਹਦੇ 'ਚ ਤੁਹਾਨੂੰ ਕਿਉਂ ਨਹੀਂ ਲੱਗਦਾ? ਹੁਣ ਫੈਸਲਾ ਮੇਰਾ, ਤੁਹਾਡਾ ਸਵਾਲ ਤੁਹਾਡਾ ਤੇ ਜਵਾਬ ਮੈਂ ਦਾਂਗਾ, ਤੇ ਉਸ ਤੋਂ ਬਾਅਦ ਤੁਸੀਂ ਫੈਸਲਾ ਕਰਿਓ ਵੀ ਕੀ ਇਹ ਠੀਕ ਹੈ। ਹੁਣ ਜਿਹੜੀ ਸਰਕਾਰ ਨੇ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਜਿਹੜੀ ਲਿਆਂਦੀ ਹੈ, ਇੱਕ ਹੁੰਦਾ ਹੈ ਕਿ ਸਰਕਾਰਾਂ ਜਿਹੜੀਆਂ ਨੇ ਜ਼ਮੀਨਾਂ ਅਕਵਾਇਰ ਕਰਦੀਆਂ। ਜਿਹੜੀ ਜ਼ਮੀਨ ਅਕਵਾਇਰ ਕਰਦੀ ਆ, ਉਸ ਇਲਾਕੇ ਦੇ ਵਿੱਚ ਕਿਸੇ ਦੀ ਦੁਕਾਨ ਆਵੇ, ਕਿਸੇ ਦਾ ਉਹਦੇ ਵਿੱਚ ਮਕਾਨ ਆਵੇ, ਤੇ ਉਹਦਾ ਉਹਨੂੰ ਜਿਹੜਾ ਉਹਦੀ ਬਣਦੀ ਕੀਮਤ ਉਹਨੂੰ ਦਿੱਤੀ ਜਾਂਦੀ ਆ। ਜ਼ਮੀਨ ਦੀ ਕੀਮਤ ਵੀ ਦਿੱਤੀ ਜਾਂਦੀ ਆ, ਜਿਹੜੀ ਵੀ ਉਹਦੇ ਵਿੱਚ ਕਿਸੇ ਦਾ ਮਕਾਨ ਦੁਕਾਨ ਆਵੇ ਉਹਦੀ ਕੀਮਤ ਉਹਨੂੰ ਦਿੱਤੀ ਜਾਂਦੀ ਆ। ਪਰ ਲੈਂਡ ਪੂਲਿੰਗ ਕੀ ਹੈ? ਇਹ ਬੜੀ ਇੱਕ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ ਵੀ ਕਿੱਡੀ ਵੱਡੀ ਲੁੱਟ ਉਹ ਕਿਸ ਤਰ੍ਹਾਂ। ਹੁਣ ਮੰਨ ਲਓ ਕਿ ਮੇਰਾ 1 ਏਕੜ ਹੈ, 1 ਏਕੜ ਮੇਰੀ ਜ਼ਮੀਨ ਹੈ, ਉਹ ਇਹਨਾਂ ਦੀ ਪਾਲਿਸੀ ਦੇ ਮੁਤਾਬਕ ਇਹਨਾਂ ਨੇ ਮੈਨੂੰ ਉਹਦਾ ਪੈਸਾ ਇੱਕ ਨਹੀਂ ਦੇਣਾ। ਉਹਦੇ ਵਿੱਚ ਇਹਨਾਂ ਕਹਿਣਾ ਕਿ ਇਹ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਉਹਦੇ 'ਚ ਦੇਣਾ ਜੀ ਮੈਨੂੰ 1200 ਗਜ ਉਹਨਾਂ ਨੇ ਦੇਣਾ ਹੈ। ਹੁਣ 1 ਏਕੜ ਦੇ ਵਿੱਚ ਜ਼ਮੀਨ 'ਚ 4800 ਤੇ 40 ਗਜ ਬਣਦਾ। ਹੁਣ ਮੈਨੂੰ ਉਹਨਾਂ ਨੇ ਕੀ ਦੇਣਾ ਹੈ? 1200 ਤੇ 10 ਗਜ। ਉਹਦੇ ਵਿੱਚ ਜਿਹੜਾ ਹੈ 1000 ਗਜ ਜਿਹੜਾ ਉਹ ਤੇ ਦੇਣਾ ਉਹਨਾਂ ਨੇ ਰਿਹਾਇਸ਼ੀ ਪਲਾਟ, ਤੇ 200 ਗਜ ਜਿਹੜਾ ਉਹ ਦੇਣਾ ਉਹਨਾਂ ਨੇ ਕਮਰਸ਼ੀਅਲ। ਹੁਣ ਤੁਸੀਂ ਮੈਨੂੰ ਇੱਕ ਇਹ ਗੱਲ ਦੱਸੋ ਵੀ ਜਿਹੜੀ ਉਹਨਾਂ ਨੇ ਸਾਨੂੰ 1200 ਗਜ ਦਿੱਤੀ ਤੇ ਸਾਡੇ ਕੋਲ 4840 ਗਜ ਲਈ ਦਿੱਤੀ ਕਿ ਨਹੀਂ? 1210। ਹੁਣ 1210 ਦੀ ਵੀ ਉਹ ਵੀ ਨਹੀਂ ਪੂਰੀ ਦਿੱਤੀ। ਉਹ ਤੁਹਾਡੇ ਸਾਹਮਣੇ ਅੱਜ ਅਸੀਂ ਕਿਸਾਨਾਂ ਨੂੰ ਪੇਸ਼ ਕੀਤਾ ਹੈ, ਜਿਨ੍ਹਾਂ ਨੂੰ 1210 ਦੀ ਬਜਾਏ ਉਹਨਾਂ ਨੂੰ 1100 ਗਜ ਮਿਲਿਆ, ਜਦੋਂ ਕਿ 1210 ਗਜ ਉਹਨਾਂ ਨੂੰ ਨਹੀਂ ਮਿਲੇ। ਇੱਥੇ ਧੋਖਾ। ਫਿਰ ਸਭ ਤੋਂ ਵੱਡਾ ਧੋਖਾ ਇਹ, ਸਭ ਤੋਂ ਵੱਡੀ ਲੁੱਟ ਇਹ ਕਿ ਮੇਰਾ 1 ਏਕੜ ਲਿਆ ਤੇ 1 ਏਕੜ ਵਿੱਚੋਂ ਮੈਨੂੰ ਦਿੱਤੀਆਂ ਵਾਪਸ 2 ਕਨਾਲਾਂ, ਤੇ ਮੇਰੀਆਂ 6 ਕਨਾਲਾਂ ਜਿਹੜੀਆਂ ਸੀ ਉਹ ਫ੍ਰੀ ਦੇ ਵਿੱਚ ਲੁੱਟ ਗਏ।
ਕਹਿੰਦੇ ਲੁੱਟੀਆਂ ਨਹੀਂ ਗਈਆਂ, ਇਹਦਾ ਫਾਇਦਾ ਹੋਇਆ। ਕਹਿੰਦੇ ਇੱਕ ਪਲਾਟ ਮਿਲੂਗਾ, ਦੁਕਾਨ ਮਿਲੇਗੀ, ਰਾਹ ਦੇ ਵਿੱਚ ਜਿਹੜਾ ਕੱਟਿਆ ਜਾਊਗਾ। ਕਹਿੰਦੇ ਬੜਾ ਕੁਝ ਸੋਚਿਆ ਹੋਇਆ, ਇਹ ਨਹੀਂ ਕਿ ਵੀ ਤੁਹਾਡਾ ਸਾਰਾ ਹੀ ਹੜੱਪ ਲਿਆ। ਕਹਿੰਦੇ ਜਦੋਂ ਤੱਕ ਕੰਮ ਚੱਲ ਰਿਹਾ ਉਦੋਂ ਤੱਕ ਤੁਹਾਨੂੰ 1-1 ਲੱਖ ਰੁਪਇਆ ਠੇਕਾ ਮਿਲ ਰਿਹਾ। ਹੋਰ ਕੀ ਚਾਹੀਦਾ ਕਹਿੰਦੇ ਕਿਸਾਨਾਂ ਨੂੰ?
ਦੇਖੋ, ਪਹਿਲੀ ਗੱਲ ਤੇ ਇਹ ਆਪੇ ਠੇਕਾ ਪਹਿਲਾਂ ਨਿਰਧਾਰਤ ਕੀਤਾ ਇਹਨਾਂ ਨੇ 30,000, ਰੌਲਾ ਪਿਆ ਤੇ ਫਿਰ 50 ਹੋ ਗਿਆ। ਹੁਣ ਕਹਿੰਦੇ ਨੇ ਇਲਾਕੇ ਤੇ ਇਹ ਵੀ ਕਹਿੰਦੇ ਨੇ ਜੋ ਸਰਕਾਰਾਂ ਅੱਜ ਤੱਕ ਕਹਿੰਦੀਆਂ ਨੇ ਕਦੀ ਉਹਨਾਂ ਨੇ ਕੀਤਾ? ਮੁੜ ਕੇ ਤੇ ਇਹਨਾਂ ਦੇ ਮਤਲਬ ਕਿ ਜਿਹੜਾ ਇਹ ਵਾਅਦੇ ਕੁਛ ਕਰਦੇ ਨੇ, ਮੁੜ ਕੇ ਉਹਨਾਂ ਦੇ ਤੇ ਅਮਲ ਕਿਸ ਤਰ੍ਹਾਂ ਕਰਦੇ ਨੇ? ਅੱਜ ਤੱਕ ਇਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਨੇ ਕਦੀ ਅਮਲ ਨਹੀਂ ਕੀਤਾ।
ਕਹਿੰਦੇ ਜੇ ਤੁਹਾਨੂੰ ਨਹੀਂ ਪਸੰਦ ਹੈਗੀ ਪਾਲਿਸੀ, ਤੁਸੀਂ ਨਾ ਆਓ, ਤੁਸੀਂ ਨਾ ਦਿਓ ਜ਼ਮੀਨ। ਸਰਕਾਰ ਕਿਹੜਾ ਤੁਹਾਡੇ ਕੋਲੋਂ ਧੱਕੇ ਨਾਲ ਖੋਹ ਰਹੀ ਹੈ? ਕਹਿੰਦੇ ਕਿਵੇਂ?
ਧੱਕੇ ਨਾਲ ਲੈ ਰਹੀ ਹੈ। ਇਹੀ ਤੇ ਚੀਜ਼ ਹੈ। ਹੁਣ ਜਿਹੜੇ ਪਿੰਡਾਂ ਦੇ ਵਿੱਚ ਲੈ ਰਹੀ ਆ, ਜਿੰਨਾਂ 'ਚ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਜਾਂਦਾ ਆ। ਤੁਸੀਂ ਇਹ ਦੱਸੋ ਵੀ ਆਹ ਲੈਂਡ ਪੂਲਿੰਗ ਦੇ ਵਿੱਚ ਹੀ ਤਾਂ ਜਿਹੜੇ ਝੋਨੇ ਲਾ ਰਹੇ ਨੇ ਤੇ ਉਹ ਜਿਹੜੇ ਆ ਰਹੇ ਨੇ, ਤੇ ਉਹਨਾਂ ਕਿਸਾਨਾਂ ਦੇ ਉੱਤੇ ਪੁਲਿਸ ਨੇ ਲਾਠੀਆਂ ਨਹੀਂ ਚਲਾਈਆਂ?
ਤੁਸੀਂ ਕਿਵੇਂ ਕਹਿੰਦੇ ਹੋ ਵੀ ਇਹ ਜ਼ਬਰਦਸਤੀ ਨਹੀਂ ਲੈ ਰਹੇ? ਜ਼ਬਰਦਸਤੀ
ਸਰਕਾਰ ਕਹਿ ਰਹੀ ਹੈ ਜੀ, ਅਸੀਂ ਨਹੀਂ ਕਹਿ ਰਹੇ, ਸਰਕਾਰ ਕਹਿ ਰਹੀ ਹੈ, ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰ ਰਹੇ।
ਸਰਕਾਰ ਝੂਠ ਬੋਲਦੀ ਆ ਸਰਕਾਰ, ਤੇ ਇਹੀ ਤੇ ਗੱਲ ਹੈ, ਸਰਕਾਰ ਕੁਫਰ ਬੋਲਦੀ ਤੋਲਦੀ ਆ। ਸਰਕਾਰ ਜਿਹੜੀ ਆ ਉਹ ਲੈ ਕੇ ਇਹ ਜ਼ਮੀਨ ਜਿਹੜੀ ਆ 6 ਕਨਾਲ ਦਾ ਦੱਸੋ ਸਾਨੂੰ ਦਿੱਤਾ ਕੀ? ਇੱਕ ਕਿੱਲੇ ਦੇ ਵਿੱਚੋਂ 8 ਕਨਾਲਾਂ ਦੇ ਕਿੱਲੇ ਦੀਆਂ, ਉਹ 'ਚ ਸਾਨੂੰ 2 ਕਨਾਲਾਂ ਉਹਨਾਂ ਨੇ ਦਿੱਤੀਆਂ। ਉਹ 'ਚ ਚਾਹੇ ਕਮਰਸ਼ੀਅਲ ਲਾ ਲਓ, ਚਾਹੇ ਉਹ 'ਚ ਰਿਹਾਇਸ਼ੀ ਲਾ ਲਓ, ਤੇ ਉਹਦੇ ਵਿੱਚੋਂ 6 ਕਨਾਲਾਂ ਤੇ ਜਿਹੜੀਆਂ ਉਹ ਬਿਨਾਂ ਪੈਸੇ ਤੋਂ ਲੈ ਗਏ। ਇੱਕ ਏਕੜ ਦੇ ਵਿੱਚੋਂ ਜਿਹੜਾ ਸਾਨੂੰ ਤੇ ਉਹਨਾਂ ਨੇ 2 ਕਨਾਲ ਵਾਪਸ ਦਿੱਤਾ, ਤੇ ਜਿਹੜੀਆਂ ਉਹ 6 ਕਨਾਲਾਂ ਉਹ ਉਹਨਾਂ ਨੇ 38 ਕਰੋੜ ਰੁਪਈਆ ਵਟਿਆ। ਹੁਣ ਆਮ ਤੌਰ ਦੇ ਉੱਤੇ ਵਪਾਰੀ ਕੋਈ ਚੀਜ਼ ਲੈਂਦਾ ਤੇ ਉਹ ਤੇ ਉਹਦੇ ਤੋਂ ਕੋਈ ਮੁਨਾਫਾ ਕਮਾਵੇ ਤੇ ਗੱਲ ਵੱਖਰੀ ਹੈ, ਲੇਕਿਨ ਸਰਕਾਰ ਤਾਂ ਲੋਕਾਂ ਦੀ ਭਲਾਈ ਵਾਸਤੇ ਹੁੰਦੀ ਹੈ, ਤੇ ਸਰਕਾਰ ਸਾਡੀ ਜ਼ਮੀਨ ਫ੍ਰੀ ਚ ਲੈ ਕੇ ਤੇ ਉਹ ਅੱਗੇ 38 ਕਰੋੜ ਰੁਪਈਆ ਸਾਡੇ ਇੱਕ ਕਿੱਲੇ ਦੇ ਵਿੱਚੋਂ 6 ਕਨਾਲ ਜਿਹੜੀਆਂ ਸਾਡੇ ਤੋਂ ਲਈਆਂ ਉਹਦੇ ਵਿੱਚ ਉਹਨਾਂ ਨੇ ਕਮਾ ਲਿਆ।
6 ਕਨਾਲਾਂ ਦਾ ਸਰਕਾਰ 38 ਕਰੋੜ ਰੁਪਇਆ ਕਮਾ ਰਹੀ ਹੈ।
ਆ ਤੁਹਾਡੇ ਸਾਹਮਣੇ ਸਾਰਾ।
ਅੱਗੇ ਕਿਸੇ ਨੂੰ ਵੇਚ ਕੇ।
ਬਿਲਕੁਲ।
ਕਿਹਨੂੰ ਵੇਚੇ ਜਾ ਰਿਹਾ ਅੱਗੇ?
ਉਹ ਅੱਗੇ ਜਿਹੜੇ ਬਿਲਡਰ ਨੇ ਉਹਨਾਂ ਨੂੰ ਵੇਚੀਆਂ ਜਾ ਰਹੀਆਂ ਨੇ। ਉਹੀ ਕਰਨਗੇ ਨਾ, ਸਰਕਾਰ ਨੇ ਆਪ ਤੇ ਨਹੀਂ ਨਾ ਕੁਝ ਕਰਨਾ, ਉਹਨਾਂ ਨੇ ਬਿਲਡਰਾਂ ਨੇ ਹੀ ਸਾਰਾ ਕੁਝ ਕਰਨਾ ਹੈ ਨਾ। ਉਹਨਾਂ ਨੇ ਜਾ ਕੇ ਵੱਡੇ ਵੱਡੇ ਬਿਲਡਰ ਨੇ ਜਿਹੜੇ ਉਹੀ ਕਰਨਗੇ, ਕੰਪਨੀਆਂ ਜਿਹੜੀਆਂ ਨੇ ਉਹ ਕੰਪਨੀਆਂ ਨੂੰ ਹੀ ਦੇਣਗੇ ਨਾ, ਕੰਪਨੀਆਂ ਇੱਕ ਇੱਕ ਕਰਨਗੀਆਂ ਨਾ, ਕੰਪਨੀਆਂ ਡਿਵੈਲਪਮੈਂਟ ਕਰਨਾ। ਮੈਨੂੰ ਇਹ ਦੱਸੋ ਵੀ ਸਰਕਾਰ ਨੇ ਅੱਜ ਤੱਕ ਕਿੱਥੇ ਜਿਹੜੀ ਆ ਆਪ ਸਰਕਾਰ ਨੇ ਕਿਤੇ ਡਿਵੈਲਪਮੈਂਟ ਕੀਤੀ ਆ? ਸਰਕਾਰ ਨੇ ਕਿਤੇ ਕੋਈ ਇਹ ਦੱਸੋ ਵੀ ਸਰਕਾਰ ਨੇ ਕੋਈ ਮਕਾਨ ਜਿਹੜੀ ਆ ਜ਼ਮੀਨ ਬਣਾ ਕੇ ਤੇ ਉਹ ਅਗਾਂਹ ਕਿਤੇ ਦਿੱਤੇ ਨੇ? ਨਹੀਂ। ਇਹ ਜੋ ਕੁਝ ਵੀ ਕਰਦੀਆਂ ਕੰਪਨੀਆਂ ਕਰਦੀਆਂ ਨੇ। ਸਰਕਾਰਾਂ ਅੱਜ ਤੱਕ ਜਿਹੜਾ ਵੀ ਕੰਮ ਕਰਦੀਆਂ ਨੇ ਉਹ ਤੇ ਠੇਕੇ ਤੇ ਕਰਾਉਂਦੀਆਂ ਨੇ। ਸਰਕਾਰਾਂ ਆਪ ਕਿਤੇ ਕਰਦੀਆਂ? ਆਪ ਤੇ ਉਸ ਤਰ੍ਹਾਂ ਹੀ ਲੁੱਟ ਪਿੱਟ ਕੇ ਜਾਂਦੇ ਨੇ। ਸੋ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਇਹ ਕਿ ਜਿੱਥੇ ਕਿਸਾਨ ਲੁੱਟਿਆ ਜਾਣਾ ਹੈ, ਉਹ ਜਿਹੜੀ ਮੈਂ ਤੁਹਾਨੂੰ ਮਿਸਾਲ ਦਿੱਤੀ 1 ਏਕੜ ਦੀ, ਇਸੇ ਤਰ੍ਹਾਂ 4 ਏਕੜ ਵਾਲੇ ਨੇ ਜਿੰਨੀ ਜਿੰਨੀ ਵੀ ਕਿਸੇ ਦੀ ਹੈ ਉਹ ਲੁੱਟੇ ਜਾਣੇ ਨੇ। ਇਹਦੇ ਨਾਲ ਨਾਲ ਇੱਕ ਹੋਰ ਬੜੀ ਵੱਡੀ ਜਿਹੜੀ ਆ ਉਹ ਤਰਾਸਦੀ ਇਹ ਹੋਣੀ ਆ ਕਿ ਜਿਨ੍ਹਾਂ ਲੋਕਾਂ ਦੀ ਜ਼ਮੀਨ ਨਹੀਂ, ਹੁਣ ਮੇਰਾ ਤੇ 1 ਏਕੜ ਹੈ, ਮੈਨੂੰ ਤੇ ਉਹਨਾਂ ਨੇ 2 ਕਨਾਲ ਦੇ ਦਿੱਤੀ। ਉਹਨਾਂ 2 ਕਨਾਲ ਜਿਹੜਾ 1200 ਗਜ ਦਿੱਤਾ, ਉਹਦੇ ਵਿੱਚ 200 ਗਜ ਤੇ ਦੇ ਦਿੱਤਾ ਕਮਰਸ਼ੀਅਲ, 1000 ਗਜ ਜਿਹੜਾ ਉਹ ਰਿਹਾਇਸ਼ ਵਾਸਤੇ ਦੇ ਦਿੱਤਾ। ਪਹਿਲੀ ਗੱਲ ਤੇ ਆਪ ਹੀ ਉਹ ਜਿੱਥੇ ਮੈਂ ਵਸ ਰਿਹਾ ਉੱਥੋਂ ਮੈਂ ਉਹ ਕਿਸ ਤਰ੍ਹਾਂ ਉਹਨੂੰ ਜਿਹੜਾ ਮਕਾਨ ਕਿਸ ਤਰ੍ਹਾਂ ਬਣਾਵਾਂਗਾ? ਮੇਰਾ ਵੀ ਨੁਕਸਾਨ ਹੋਇਆ। ਤੇ ਮੇਰੇ ਕੋਲ 6 ਕਨਾਲ ਜਿਹੜਾ ਹੈਗਾ ਆਪਣਾ 3600 ਗਜ ਜਿਹੜਾ ਉਹ ਮੇਰੇ ਕੋਲ ਉਤਨਾ ਹੀ ਲੈ ਗਏ, ਫ੍ਰੀ ਵਿੱਚ ਲੈ ਗਏ। ਪਰ ਇਹਦੇ ਨਾਲ ਨਾਲ ਜਿਹੜੇ ਲੋਕ ਜਿੰਨੇ ਵੀ ਪਿੰਡ ਇਸ ਲੈਂਡ ਪੂਲਿੰਗ ਦੇ ਅੰਦਰ ਆਉਂਦੇ ਨੇ, ਉਹਨਾਂ ਦੇ ਵਿੱਚ ਜਿੱਥੇ ਕਿਸਾਨ ਵਸਦਾ ਹੈ ਉੱਥੇ ਮਜ਼ਦੂਰ ਵੀ ਤੇ ਵਸਦਾ ਨਾ, ਉੱਥੇ ਦੁਕਾਨਦਾਰ ਵੀ ਤੇ ਵਸਦਾ ਨਾ, ਉੱਥੇ ਕੋਈ ਰੇਹੜੀ ਫੜੀ ਵਾਲਾ ਵੀ ਤੇ ਵਸਦਾ ਹੈ ਨਾ, ਉੱਥੇ ਕੋਈ ਡਰਾਈਵਰੀ ਕਰਦਾ ਉਹ ਵੀ ਵਸਦਾ ਹੈ। ਜਿਹਦੇ ਕੋਲੇ ਸਿਰਫ ਮਕਾਨ ਆ ਤੇ ਉਹਦੇ ਕੋਲੇ ਹੋਰ ਤੇ ਕੋਈ ਜਗ੍ਹਾ ਨਹੀਂ, ਜਿਹੜੇ ਉਹ ਉੱਜੜਨੇ ਲੋਕ ਉਹ ਕਿੱਥੇ ਜਾਣਗੇ? ਉਹਨਾਂ ਵਾਸਤੇ ਸਰਕਾਰ ਦੀ ਕੀ ਪਾਲਿਸੀ ਆ?
ਉਹਨਾਂ ਨੂੰ ਤਾਂ ਕਹਿੰਦੇ ਫਾਇਦਾ ਬੜਾ ਹੋਣਾ, ਕਿਸਾਨਾਂ ਨੂੰ ਫਾਇਦਾ ਹੋਣਾ, ਜਿੰਨਾ ਕੋਈ ਰਿਹਾਇਸ਼ੀ ਏਰੀਏ ਹੋਣਗੇ, ਜਿੰਨੀ ਇੰਡਸਟਰੀ ਹੋਏਗੀ, ਕਿਸਾਨਾਂ ਦਾ ਸਮਾਨ ਲੱਗੇਗਾ, ਮਜ਼ਦੂਰ ਨੂੰ ਕੰਮ ਮਿਲੇਗਾ, ਦਿਹਾੜੀਦਾਰ ਨੂੰ ਕੰਮ ਮਿਲੇਗਾ, ਜਿਹੜੇ ਡਰਾਈਵਰੀ ਦਾ ਕੰਮ ਕਰਦੇ ਨੇ ਉਹ ਰੋਜ਼ ਆਵਾਜਾਈ ਉਹਨਾਂ ਦੀ ਵਧੇਗੀ। ਕਹਿੰਦੇ ਬੜੀਆਂ ਚੀਜ਼ਾਂ ਜਿਹੜੀਆਂ ਨੇ ਸੁਧਾਰ ਹੋਏਗਾ।
ਨਹੀਂ ਜਗਸੀਰ ਜੀ, ਇਸ ਤਰ੍ਹਾਂ ਨਾ ਕਰੋ, ਗੱਲ ਨੂੰ ਸਮਝੋ ਥੋੜ੍ਹੀ ਜੀ। ਤੁਸੀਂ ਹੁਣ ਸਵਾਲ ਕੀਤਾ ਤੇ ਉਹ ਸਮਝੋ ਨਾ, ਲੋਕਾਂ ਤੱਕ ਇਹ ਗੱਲ ਜਿਹੜੀ ਆ ਇਹ ਜਾਵੇ। ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਕਿ ਲੋਕਾਂ ਤੱਕ ਸਾਡੀ ਜਿਹੜੀ ਆਵਾਜ਼ ਆ, ਅਸੀਂ ਕਿਉਂ ਰੌਲਾ ਪਾ ਰਹੇ ਹਾਂ, ਇਹ ਲੋਕਾਂ ਤੱਕ ਜਾਣੀ ਚਾਹੀਦੀ ਹੈ। ਤੁਹਾਡਾ ਮੰਤਵ ਤੇ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਂ ਜਿਸ ਤਰ੍ਹਾਂ ਬੇਨਤੀ ਕੀਤੀ ਹੈ ਵੀ ਪਹਿਲਾਂ ਤਾਂ ਕਿਸਾਨ ਲੁੱਟਿਆ ਗਿਆ, ਉਹ 75% ਉਹਦੀ ਜ਼ਮੀਨ ਜਿਹੜੀ ਆ ਉਹ ਫ੍ਰੀ ਦੇ ਵਿੱਚ ਗਈ, 25% ਸਾਨੂੰ ਵਾਪਸ ਮਿਲੀ। ਹੁਣ ਜਿਹੜੇ ਬਾਕੀ ਲੋਕ ਨੇ ਜਿਹੜੇ ਉੱਥੇ ਵਸ ਰਹੇ ਨੇ, ਉਹਨਾਂ ਵਾਸਤੇ ਸਰਕਾਰ ਦੀ ਕੀ ਪਾਲਿਸੀ ਆ? ਕਿ ਉਹਨਾਂ ਨੂੰ ਉੱਥੇ ਜਿਹੜੇ ਉਹ ਉੱਥੇ ਕੋਈ ਪਲਾਟ ਜਿਹੜੇ ਨੇ ਉਹ ਫ੍ਰੀ ਦਿੱਤੇ ਜਾਣਗੇ? ਕਿ ਉਹਨਾਂ ਨੂੰ ਕੋਈ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ ਵੀ ਤੂੰ ਇੱਥੇ ਆਪਣਾ ਜਿਹੜਾ ਆਪਣਾ ਇੱਥੇ ਕੋਈ ਇੰਡਸਟਰੀ ਲਾ ਲਈ ਜਾਂ ਕੋਈ ਦੁਕਾਨ ਕਰ ਲਈ, ਜਾਂ ਕਿ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਵੀ ਜਾਂ ਤੁਹਾਨੂੰ ਫ੍ਰੀ ਦੇ ਵਿੱਚ ਤੁਹਾਨੂੰ ਪਲਾਟ ਦਿੱਤਾ ਤੇ ਤੁਸੀਂ ਇੱਥੇ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਉਹ ਬਣਾ ਲਿਓ ਤੇ ਚਲਾ ਲਿਓ? ਸੋ ਕੁਛ ਨਹੀਂ ਉਹਨਾਂ ਨੂੰ ਮਿਲਣਾ। ਸਭ ਤੋਂ ਵੱਡੀ ਗੱਲ ਇਹ ਆ ਕਿ ਉਹ ਲੋਕ ਜਿਹੜੇ ਨੇ ਉਹ ਲੁੱਟੇ ਜਾਣੇ ਨੇ। ਫਿਰ ਅਗਲੀ ਗੱਲ ਮੈਨੂੰ ਇਹ ਦੱਸੋ, ਮੈਂ ਤੁਹਾਨੂੰ ਆਪਣੀ ਕਲੋਨੀ ਦੀ ਇੱਕ ਮਿਸਾਲ ਦਿੰਦਾ। ਮੈਂ ਇਸ ਟਾਈਮ ਤੇ ਅੰਮ੍ਰਿਤਸਰ ਦੇ ਵਿੱਚ ਬਲੂ ਸਿਟੀ ਕਲੋਨੀ ਹੈ, ਜਿਹਦੇ ਵਿੱਚ ਮੈਂ ਮਕਾਨ ਲਿਆ, ਮੁੱਲ ਮਕਾਨ ਲਿਆ ਤੇ ਮੈਂ ਉੱਥੇ ਰਹਿ ਰਿਹਾ। ਉਹ ਕਲੋਨੀ ਜਿਹੜੀ ਆ ਕੋਈ ਵੀ ਕੋਈ 50-60 ਏਕੜ ਦੇ ਵਿੱਚ ਉਹ ਕਲੋਨੀ ਜਿਹੜੀ ਆ ਉਹ ਬਣੀ ਹੋਈ ਆ। ਉਹਨਾਂ 50-60 ਏਕੜਾਂ ਦੇ ਵਿੱਚ ਇਸ ਟਾਈਮ ਤੇ ਉਹਨੂੰ 20 ਤੋਂ 25 ਸਾਲ ਹੋ ਗਏ ਨੇ ਉਸ ਕਲੋਨੀ ਨੂੰ ਕੱਟੀ ਨੂੰ ਤੇ ਉਹਦੇ ਵਿੱਚ ਕੁਝ ਮਕਾਨ ਬਣੇ ਨੂੰ। ਲੇਕਿਨ ਉੱਥੇ ਤੁਸੀਂ ਆ ਜਾਓ, ਨਾਲੇ ਤੇ ਮੇਰੇ ਕੋਲ ਆਇਓ, ਆਪਾਂ ਕੋਈ ਸਟੋਰੀ ਕਰਾਂਗੇ ਤੇ ਨਾਲ ਤੁਹਾਨੂੰ ਮੈਂ ਉੱਥੇ ਇੱਕ ਇੱਕ ਜਿਹੜੀ ਆ ਉਹ ਬੜੀ ਗਲੀ ਵਿਖਾਵਾਂਗਾ ਵੀ ਉਹਦੇ ਵਿੱਚ ਅਜੇ ਤੱਕ 60% ਪਲਾਟ ਜਿਹੜੇ ਖਾਲੀ ਪਏ ਨੇ। ਜੇ ਉਹ ਅਜੇ ਤੱਕ ਉਹਨਾਂ ਦੀ ਡਿਵੈਲਪ, ਮਤਲਬ ਕਿ ਉਹ ਡਿਵੈਲਪ ਨਹੀਂ ਹੋਈਆਂ, ਉਹ ਕਲੋਨੀਆਂ ਨਹੀਂ ਹੋਈਆਂ, ਉਹ ਕਲੋਨੀਆਂ ਅਜੇ ਤੱਕ ਉਹਨਾਂ 'ਚ ਪੂਰੀ ਰਿਹਾਇਸ਼ੀ ਮਕਾਨ ਜਿਹੜੇ ਨਹੀਂ ਬਣੇ, ਅਜੇ ਤੱਕ ਉਹ ਮਾਰਕੀਟਾਂ ਪੂਰੀਆਂ ਨਹੀਂ ਬਣੀਆਂ, ਤੇ ਇਹ ਜਿਹੜੀ ਜ਼ਮੀਨ ਸਾਡੀ ਇਹ ਲੈਂਡ ਪੂਲਿੰਗ ਦੇ ਵਿੱਚ ਲੈ ਰਹੇ ਨੇ, ਇਹ ਕਿੱਥੋਂ ਲੋਕ ਆਉਣਗੇ? ਕੌਣ ਡਿਵੈਲਪਮੈਂਟ ਉਹਨਾਂ ਨੂੰ ਆ ਕੇ ਖਰੀਦੇਗਾ? ਕੌਣ ਰਹੇਗਾ? ਇਹਦਾ ਮਤਲਬ ਬਾਹਰੋਂ ਲਿਆ ਕੇ ਕੋਈ ਵਸਾਉਣੇ ਨੇ। ਇਹਦਾ ਮਤਲਬ ਫਿਰ ਇਹੋ ਹੀ ਹੋ ਗਿਆ ਵੀ ਪੰਜਾਬ ਦੇ ਲੋਕਾਂ ਨੂੰ ਉਜਾੜੋ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਖਤਮ ਕਰੋ। ਅਸਲ ਇਹਦੇ ਪਿੱਛੇ ਪਾਲਿਸੀ ਹੋ ਰਿਹਾ, ਉਹਨੂੰ ਸਮਝਣ ਦੀ ਲੋੜ ਆ। ਉਹ ਕੀ ਹੈ? ਉਹ ਇਹ ਆ ਕਿ ਜਿਹੜਾ ਪੰਜਾਬ ਆ ਨਾ, ਇਹਨੇ ਪੰਜਾਬ ਨੇ ਅੱਜ ਤੱਕ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਆ, ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ ਉਸ ਤੋਂ ਬਾਅਦ ਵੀ ਜਿਹੜਾ ਚਾਹੇ ਦਿੱਲੀ ਤਖਤ ਤੇ ਕਾਂਗਰਸ ਦਾ ਰਾਜ ਹੋਇਆ ਜਾਂ ਇੱਥੇ ਬੀਜੇਪੀ ਦਾ ਰਾਜ ਹੋਇਆ, ਜਿੰਨੇ ਵੀ ਕਿਸੇ ਨੇ ਧੱਕਾ ਕੀਤਾ ਉਹਦੇ ਖਿਲਾਫ ਆਵਾਜ਼ ਉਠਾਈ ਆ। ਉਹਨਾਂ ਦਾ ਇੱਕ ਦਿੱਲੀ ਤਖਤ ਦੇ ਉੱਤੇ ਬੈਠੇ ਜਿਹੜੇ ਲੋਕ ਨੇ ਉਹਨਾਂ ਦੀ ਇੱਕ ਸੋਚ ਹੈ, ਉਹਨਾਂ ਦੀ ਇੱਕ ਵਿਚਾਰ ਆ ਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ ਨਾ, ਇਹ ਸਾਨੂੰ ਟਿਕਣ ਨਹੀਂ ਦਿੰਦੇ, ਇਹਨਾਂ ਲੋਕਾਂ ਨੂੰ ਉਜਾੜ ਦਿਓ।
ਜਦੋਂ ਇਹ ਰੋਟੀ ਨਾ ਇਹਨਾਂ ਕੋਲ ਰਵੇਗੀ ਤੇ ਇਹ ਕੰਮ ਕਿੱਥੋਂ ਕਰਨਗੇ, ਇਹ ਲੋਕਾਂ ਦੀ ਆਵਾਜ਼ ਕਿੱਥੋਂ ਉਠਾਉਣਗੇ? ਇਸ ਕਰਕੇ ਸਾਨੂੰ ਇਹ ਪੰਜਾਬ ਨੂੰ ਤੁਸੀਂ ਇਹ ਦੱਸੋ ਵੀ ਆ ਭਾਰਤਮਾਲਾ ਜਿਹੜਾ ਪ੍ਰੋਜੈਕਟ ਹੈ, ਇਹਦੇ ਨਾਲ ਕਿੱਡੀ ਵੱਡੀ ਲੁੱਟ ਜਿਹੜੀ ਆ ਕਿਸਾਨ ਜੁਟੇ, ਜਿੱਥੇ ਇਹ ਜ਼ਮੀਨਾਂ ਜਿਹੜੀਆਂ ਬਣਨੀਆਂ ਨੇ, ਬੜੀ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਇੱਕ ਤਾਂ ਇਹ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਇਹ ਬਣ ਰਹੀਆਂ ਨੇ ਦੱਖਣ ਤੋਂ ਉੱਤਰ ਵਾਲੇ ਪਾਸੇ, 12-12 ਫੁੱਟ ਉੱਚੀਆਂ, 15-15 ਫੁੱਟ ਉੱਚੀਆਂ ਨੇ। ਹੁਣ ਉੱਚੀਆਂ ਉਹ ਸੜਕਾਂ ਬਣ ਗਈਆਂ ਤੇ ਉਹ ਸੜਕਾਂ ਜਿਹੜੀਆਂ ਬਣੀਆਂ ਉਹ ਮਿੱਟੀ ਕਿੱਥੋਂ ਆਈ? ਉਹ ਖੇਤਾਂ 'ਚੋਂ ਮਿੱਟੀ ਆਈ। ਇੱਕ ਤਾਂ ਉੱਚੀ ਹੋ ਗਈ, ਇੱਕ ਖੇਤਾਂ 'ਚੋਂ ਜਿਨ੍ਹਾਂ 'ਚੋਂ ਮਿੱਟੀ ਆਈ ਉਹ ਨੀਵੀਆਂ ਹੋ ਗਈਆਂ। ਜਦੋਂ ਪਾਣੀ ਆਏਗਾ ਬਾਰਿਸ਼ਾਂ ਦਾ, ਤੁਸੀਂ ਵੇਖਿਆ ਨਾ ਪਿਛਲੇ ਸਾਲ ਪਲਾਟ ਜਦੋਂ ਪਟਿਆਲੇ ਵਾਲੇ ਜਾਂ ਸਾਰੇ ਆਏ ਤੇ ਕਿਸ ਤਰ੍ਹਾਂ ਹੜ੍ਹ ਆਏ ਤੇ ਕਿਵੇਂ ਉਧਰ ਡੁੱਬ ਗਏ ਨਾ, ਤੇ ਉਹ ਕਿਉਂ ਡੁੱਬੇ?
ਹੁਣ ਵੀ ਰੋਪੜ ਕੰਨੀ ਡੁੱਬ ਗਏ ਨੇ ਕਈ ਪਿੰਡ,
ਇਹ ਜਿਹੜੇ ਆ ਇਹਦੇ ਇਹ ਰੋਕ ਲੱਗ ਗਈ ਪਾਣੀ ਦੀ, ਅੱਗੋਂ ਜ਼ਮੀਨਾਂ ਨੀਵੀਆਂ ਹੋ ਗਈਆਂ। ਹੁਣ ਇਹਦੇ ਕਾਰਨ ਜਿਹੜਾ ਸਾਰੇ ਪੰਜਾਬ ਨੂੰ ਇੱਕ ਘਸਿਆਰਾ ਬਣਾਇਆ ਜਾ ਰਿਹਾ, ਜ਼ਿਮੀਂਦਾਰਾ ਜਿਹੜਾ ਇੱਥੋਂ ਖਤਮ ਕੀਤਾ ਜਾ ਰਿਹਾ। ਇਹਦੇ ਪਿੱਛੇ ਇੱਕ ਸੋਚ ਹੈ ਵੀ ਪੰਜਾਬ ਦੇ ਲੋਕ ਆਵਾਜ਼ ਉਠਾਉਂਦੇ ਨੇ ਤੇ ਇਹਨਾਂ ਨੂੰ ਜਿਹੜਾ ਬਸ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਜ਼ਿਆਦਾ ਖਤਮ ਕਰ ਦਿਓ ਤੇ ਇਹ ਲੋਕ ਜਦੋਂ ਇਹਨਾਂ ਦੇ ਕੋਲ ਖਾਣ ਨੂੰ ਕੁਛ ਨਾ ਹੋਵੇਗਾ ਤੇ ਇਹ ਲੋਕਾਂ ਦੀ ਆਵਾਜ਼ ਕਿਵੇਂ ਉਠਾਉਣਗੇ? ਇਹਦੇ ਪਿੱਛੇ ਅਸਲ ਸੋਚ ਇਹ ਆ।
ਇੱਕ ਇਹਦੇ 'ਚ ਇਹ ਵੀ ਚੰਗੀ ਗੱਲ ਹੈ ਕਿ ਵੀ ਜਦੋਂ ਇਹਦਾ ਕਈ ਥਾਵਾਂ ਦੇ ਉੱਤੇ ਸਰਵੇ ਹੋਇਆ, ਮੋਹਾਲੀ ਦੀ ਗੱਲ ਕਰ ਲੈਂਦੇ ਹਾਂ, ਕਹਿੰਦੇ 8000 ਦੇ ਨੇੜੇ ਤੇੜੇ ਬੰਦਿਆਂ ਨੇ ਇਹਦੇ ਵਿੱਚ ਗੱਲਬਾਤ ਕੀਤੀ। ਉਹਨਾਂ ਦੇ ਵਿੱਚੋਂ ਕੁਝ ਕੁ ਬੰਦੇ ਜਿਹੜੇ ਸੀਗੇ, ਕੋਈ 40 ਕਹਿ ਰਿਹਾ, ਕੋਈ 100 ਕਹਿ ਰਿਹਾ ਕਿ ਉਹ ਬੰਦੇ ਆਏ, ਬਾਕੀ ਹਮਾਇਤ 'ਚ ਨਹੀਂ ਆਏ ਕਿ ਅਸੀਂ ਇਸ ਦੇ ਹਮਾਇਤ 'ਚ ਨਹੀਂ ਹੈਗੇ ਹਾਂ। ਪਰ ਦੂਜੀ ਗੱਲ ਇਹ ਵੀ ਹੈ ਕਿ ਸਰਕਾਰ ਦੇ ਕੋਲ ਕਈ ਕਿਸਾਨ ਪਹੁੰਚੇ 150-200 ਦੇ ਪਿੰਡਾਂ ਦੇ ਨੇੜੇ ਤੇੜੇ ਦੇ, ਉਹਨਾਂ ਨੇ ਜਾ ਕੇ ਗੱਲਬਾਤ ਕੀਤੀ ਕਿ ਵੀ ਉਹਨਾਂ ਨੇ ਕਿਹਾ ਕਿ ਵੀ ਸਾਨੂੰ ਪੈਸੇ ਘੱਟ ਲੱਗ ਰਹੇ ਨੇ, ਵੱਧ ਕਰ ਦਿਓ ਇਹਨਾਂ ਨੂੰ, ਥੋੜ੍ਹੇ ਪੈਸੇ ਵੱਧ ਹੋਣ, ਠੇਕਾ ਵੱਧ ਹੋਵੇ। ਵੀ ਉਹਨਾਂ ਦੇ ਸੁਝਾਅ ਉਵੇਂ ਦੇ ਸੀਗੇ, ਕਈ ਹਮਾਇਤ 'ਚ ਆਏ ਨੇ, ਕਈ ਵਿਰੋਧ 'ਚ ਆਏ ਨੇ। ਇਹ ਦੋਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਜਿਹੜੇ ਹਮਾਇਤ 'ਚ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ, ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਅਸਲੀਅਤ ਦਾ ਪਤਾ ਲੱਗ ਗਿਆ, ਜਿਸ ਕਰਕੇ ਉਹ ਵਿਰੋਧ ਕਰ ਰਹੇ ਨੇ। ਜਿਵੇਂ ਅਸੀਂ ਵਿਰੋਧ ਕਰ ਰਹੇ ਹਾਂ, ਸਾਨੂੰ ਅਸਲੀਅਤ ਦਾ ਪਤਾ ਸੀ, ਲੋਕਾਂ ਨੂੰ ਜਾਗਰਤ ਕਰ ਰਹੇ ਹਾਂ, ਸਾਰਾ ਕੁਝ ਹੋ ਰਿਹਾ। ਜਿਹੜੇ ਹਮਾਇਤ 'ਚ ਆਏ ਉਹ ਸਰਕਾਰਾਂ ਦੇ ਤੇ ਰਾਜਨੀਤਿਕ ਲੋਕਾਂ ਦੇ ਪਿੱਠੂ ਹੁੰਦੇ ਨੇ, ਕੁਝ ਲੋਕ ਇਹਨਾਂ ਦੇ ਜਰ ਖਰੀਦ ਹੁੰਦੇ ਨੇ, ਜਿਹੜੇ ਇਹਨਾਂ ਦੀ ਬੋਲੀ ਬੋਲਦੇ ਨੇ, ਜਿਨ੍ਹਾਂ ਦੇ ਰਾਹੀਂ ਇਹ ਨਸ਼ੇ ਵਿਕਾਉਂਦੇ ਨੇ, ਹੋਰ ਬਹੁਤ ਕੁਝ ਕਰਦੇ ਨੇ। ਹੁਣ ਜਿਹੜੇ ਆ ਰਾਜ ਜਿਹੜੇ MLA, MP ਜਾਂ ਮੰਤਰੀ ਨੇ, ਇਹ ਖੁਦ ਥੋੜ੍ਹਾ ਨਸ਼ਾ ਵਿਕਾਉਂਦੇ ਨੇ। ਇਹਨਾਂ ਨੇ ਅੱਗੇ ਆਪਣੇ ਜਿਹੜੇ ਆ ਫੀਲੇ ਰੱਖੇ ਹੁੰਦੇ ਨੇ, ਉਹ ਫੀਲੇ ਜਿਹੜੇ ਨੇ ਉਹ ਇਹਨਾਂ ਦੀ ਸਪੋਰਟ ਦੇ ਵਿੱਚ ਆ ਰਹੇ ਨੇ, ਨਾ ਕਿ ਕੋਈ ਆਮ ਜਿਹੜੇ ਲੋਕ ਨੇ ਉਹ ਇਹਨਾਂ ਦੀ ਸਪੋਰਟ ਦੇ ਵਿੱਚ ਆਏ।
ਮੰਤਰੀ ਅਮਨ ਅਰੋੜਾ ਕਹਿੰਦੇ ਕਿ ਵੀ ਜਿਹਨੂੰ ਕੋਈ ਕਿੰਤੂ ਪਰੰਤੂ ਹੈਗੀ, ਕੋਈ ਕਿਸੇ ਨੂੰ ਕੋਈ ਸ਼ੰਕਾ ਹੈਗੀ, ਕਹਿੰਦੇ ਆ ਜਾਓ ਗੱਲ ਕਰ ਲਓ, ਕਹਿੰਦੇ ਐਵੇਂ ਕਹਿੰਦੇ ਥਾਂ ਥਾਂ ਤੇ ਧਰਨੇ ਪ੍ਰੋਟੈਸਟ ਕਰੀ ਜਾ ਰਹੇ ਹੋ, ਕਹਿੰਦੇ ਵੀ ਸਮਝੋ ਤਾਂ ਸਹੀ ਇਸ ਚੀਜ਼ ਨੂੰ, ਕਹਿੰਦੇ ਆ ਕੇ ਇੱਕ ਵਾਰੀ ਟੇਬਲ ਟਾਕ ਕਰੋ। ਕਹਿੰਦੇ
ਕਿਹਦੇ ਨਾਲ ਟੇਬਲ ਟਾਕ ਕਰੋ? ਆ ਜਾ, ਮੇਰਾ ਸਵਾਲਾਂ ਦਾ ਜਵਾਬ ਦੇ ਦੇਣ, ਮੇਰਾ ਚੈਲੰਜ ਉਹਨਾਂ ਨੂੰ।
ਵੀ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੰਤਰੀ ਜੀ ਪ੍ਰੋਗਰਾਮ ਬਣਾ ਲਓ, ਮੈਨੂੰ ਸੱਦਾ ਪੱਤਰ ਦੇ ਦਿਓ, ਮੈਂ ਆ ਜਾਵਾਂਗਾ। ਜਿਹੜੇ ਮਰਜ਼ੀ ਉੱਥੇ ਚੈਨਲ ਤੇ ਆ ਜਾਓ, ਜਿਹੜੀ ਜਗ੍ਹਾ ਕਹੋਗੇ ਮੈਂ ਉੱਥੇ ਆਵਾਂਗਾ, ਪਰ ਸੱਦਾ ਆਵੇ ਤੇ ਉੱਥੇ ਸਵਾਲ ਮੈਂ ਕਰਾਂਗਾ, ਜਵਾਬ ਉਹ ਦੇਵੇ, ਉਹ ਸਵਾਲ ਕਰੇ ਜਵਾਬ ਮੈਂ ਦਊਂਗਾ, ਮੈਂ ਸਵਾਲ ਕਰਾਂ ਜਵਾਬ ਦੇ, ਤੇ ਫੈਸਲਾ ਲੋਕ ਕਰਨ। ਐਵੇਂ ਮੂੰਹ ਰੱਖਵੀਆਂ ਜਿਹੜੀਆਂ ਗੱਲਾਂ ਕਰੀਆਂ ਲੋਕਾਂ ਨੂੰ, ਮਤਲਬ ਕਿ ਜਿਹੜਾ ਕਹੀ ਜਾਣਾ ਜੀ ਇਹ ਸਮਝਣ ਪਹਿਲਾਂ, ਉਹ ਸਮਝਣ ਨੂੰ ਇਹ ਦੱਸੋ। ਮੈਂ ਅਮਨ ਅਰੋੜੇ ਤੋਂ ਇਹ ਗੱਲ ਪੁੱਛਣੀ ਚਾਹੁੰਦਾ ਵੀ ਤੁਸੀਂ ਕੋਰਟਾਂ ਦੀ ਗੱਲ ਵੀ ਕਰਦੇ ਹੋ ਵੀ ਹਾਈ ਕੋਰਟ ਜਾ ਸਕਦਾ, ਕੁਝ ਕਰਦਾ, ਹੁਣ ਤੱਕ ਮੇਰੇ ਕਿੰਨੇ ਕੇਸ ਨੇ?
ਹਾਈ ਕੋਰਟ ਗਏ? ਹੁਣੀ ਮੈਂ ਪੜ੍ਹ ਰਿਹਾ ਸੀਗਾ, ਕਿਸੇ ਵੈਬਸਾਈਟ ਦੇ ਉੱਤੇ ਖਬਰ ਲੱਗੀ ਹੋਈ ਹੈ, ਇੱਕ ਸਮਿਤਾ ਜੀ ਨੇ, ਉਹ ਲੋਕਲ ਐਕਟਿਵਿਸਟ ਨੇ, ਕੰਮ ਕਰਦੇ ਨੇ, ਇੱਕ ਨਰਿੰਦਰ ਜੀ ਨੇ, ਉਹਨਾਂ ਨੇ ਹਾਈ ਕੋਰਟ ਦਾ ਰੁਖ ਕਰ ਲਿਆ।
ਜੇ ਹਾਈ ਕੋਰਟ ਦੇ ਵਿੱਚ ਰੁਖ ਕਰ ਲਿਆ, ਹਾਈ ਕੋਰਟ ਦੇ ਕੀਤੇ ਆਰਡਰਾਂ ਨੂੰ ਮੰਨਦਾ ਕੌਣ ਆ? ਮੇਰੇ ਵੱਲੋਂ ਹੁਣ ਤੱਕ ਕਿੰਨੇ ਕੇਸ ਨੇ ਜਿਹੜੇ ਹਾਈ ਕੋਰਟ 'ਚ ਕੀਤੇ ਨੇ ਤੇ ਹਾਈ ਕੋਰਟ ਦੇ ਆਰਡਰ ਹੋਏ ਨੇ, ਮੇਰੇ ਹੱਕ 'ਚ ਹੋਏ ਨੇ, ਜਿਸ ਤਰ੍ਹਾਂ ਕਿ ਗੰਨੇ ਦੇ ਬਕਾਏ ਦੇ ਤੇ ਲੇਟ ਦੇਣ ਦੇ ਉੱਤੇ ਵਿਆਜ ਦੇ ਫੈਸਲੇ ਜਿਹੜੇ ਨੇ ਉਹ ਵੱਖ-ਵੱਖ ਸਾਲਾਂ ਦੇ ਵਿੱਚ ਹੋਏ ਨੇ। ਅਜੇ ਤੱਕ ਉਹ ਸਾਨੂੰ ਹਾਈ ਕੋਰਟ ਦੇ ਆਰਡਰਾਂ ਦੇ ਮੁਤਾਬਕ ਵਿਆਜ ਨਹੀਂ ਮਿਲਿਆ। ਇੱਕ ਦੂਸਰਾ ਜਿਹੜਾ ਡੇਰਾ ਆਦਾ ਤਵੀਆਂ ਨੂੰ ਜਿਹੜਾ ਬਿਆਸ ਦਰਿਆ ਵੱਲੋਂ ਉਹਨੂੰ ਕੁਦਰਤੀ ਵਹਾਅ ਨੂੰ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਤੇ ਉਹਦਾ ਵਹਾਅ ਬਦਲ ਦਿੱਤਾ, ਉਹ ਮੈਂ ਹਾਈ ਕੋਰਟ 'ਚ ਗਿਆ, 30/5/24 ਦੇ ਆਰਡਰ ਹੋਏ ਨੇ, ਉਹ 'ਤੇ ਕੋਈ ਅਮਲ ਨਹੀਂ ਹੋਇਆ, ਉਹ ਕੰਮ ਉਸੇ ਤਰ੍ਹਾਂ ਹੀ ਚੱਲਦਾ ਰਿਹਾ। ਫਿਰ ਮੈਂ ਕੰਟੈਂਪਟ ਪਾਈ ਆ, ਕੰਟੈਂਪਟ ਦੀ ਵੀ ਇਹਨਾਂ ਪਰਵਾਹ ਨਹੀਂ ਕੀਤੀ, ਉਹ ਫਿਰ ਉਹ ਕੁਛ ਹੁੰਦਾ ਰਿਹਾ। ਕੰਟੈਂਪਟ ਦੇ ਉੱਤੇ ਗਾਂਹ ਫਿਰ ਜਿਹੜਾ ਹੁਣ ਅਗਲੀ ਸੁਣਵਾਈ ਜਿਹੜੀ ਆ ਉਹ ਫਿਰ ਹੋਣੀ ਆ। ਅਸੀਂ ਉੱਥੇ ਕੰਟੈਂਪਟ ਤੋਂ ਬਾਅਦ ਵੀ ਦੱਸਿਆ ਕੋਰਟ ਨੂੰ ਕਿ ਆਹ ਕੁਛ ਹੋ ਰਿਹਾ। ਇਹ ਕੋਰਟਾਂ ਨੂੰ ਮੰਨਦੇ ਕਿੱਥੋਂ ਨੇ? ਕੋਰਟਾਂ ਨੇ ਆਮ ਲੋਕਾਂ ਵਾਸਤੇ, ਉਹਨਾਂ ਨੂੰ ਡਰ ਪੈਦਾ ਪਿਆ ਤੁਹਾਡੇ ਖਿਲਾਫ ਕੇਸ ਹੋ ਗਿਆ। ਜਿਹੜੀਆਂ ਇਹ ਸਰਕਾਰਾਂ ਆਉਂਦੀਆਂ, ਰਾਜਨੀਤਿਕ ਲੋਕ ਨੇ ਜਿਹੜੇ ਜਾਂ ਅਫਸਰਸ਼ਾਹੀ ਆ, ਇਹਨਾਂ ਵਾਸਤੇ ਕੋਈ ਕੋਰਟ ਦੇ ਆਰਡਰ ਜਿਹੜੇ ਆ ਉਹ ਨਹੀਂ ਹੈਗੇ। ਮੇਰਾ ਚੈਲੰਜ ਹੈ ਇਹਨਾਂ ਲੋਕਾਂ ਨੂੰ, ਇਹ ਜਿਹੜੇ ਕਹਿੰਦੇ ਨੇ ਵੀ ਤੁਸੀਂ ਕੋਰਟਾਂ ਦੇ ਕੀਤੇ ਜਿਹੜੇ ਫੈਸਲੇ ਨੇ ਉਹ ਨਹੀਂ ਮੰਨਦੇ। ਇਹ ਜਿਹੜੇ ਲੋਕ ਨੇ, ਇਹ ਜਿਹੜੇ ਰਾਜਨੀਤਿਕ ਲੋਕ ਨੇ, ਜਿਹੜੇ MLA ਬਣ ਗਏ, MP ਬਣ ਗਏ, ਮੈਂ ਕੋਰਟਾਂ ਦੇ ਵਿੱਚ ਇਹਨਾਂ ਦੇ ਖਿਲਾਫ ਪਾਇਆ ਸੀ। ਆਹ ਹਰਮੀਤ ਸੰਧੂ ਜਿਹੜਾ, ਮੈਂ ਕੋਰਟ ਦੇ ਵਿੱਚ ਕੇਸ ਪਾਇਆ ਸੀ। ਹਰਮੀਤ ਸੰਧੂ, ਸੁਖਬੀਰ ਬਾਦਲ ਤੇ ਚਰਨਜੀਤ ਅਟਵਾਲ ਡਿਪਟੀ ਲੋਕ ਸਭਾ ਸਪੀਕਰ ਸੀ ਉਸ ਟਾਈਮ ਤੇ, ਜਦੋਂ ਮੈਂ ਇਹਨਾਂ ਦੇ ਖਿਲਾਫ ਹਾਈ ਕੋਰਟ 'ਚ ਕੇਸ ਪਾਇਆ ਸੀ। ਜਾਂ ਤਾਂ ਹੋਵੇ ਨਾ ਵੀ ਇਹ ਅੱਜ ਤੱਕ ਇਹ ਕੋਰਟਾਂ ਨੂੰ ਮੰਨਦੇ ਨੇ, ਸੋ ਇਹ ਕੋਰਟਾਂ ਨੂੰ ਕਿਸੇ ਨੂੰ ਨਹੀਂ ਮੰਨਦੇ। ਇਹ ਜਿਹੜੇ ਸਿਰਫ ਲੋਕਾਂ ਨੂੰ ਜਿਹੜਾ ਉਹ ਬਲੈਕਮੇਲ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਸਟੇਟਮੈਂਟਾਂ ਦੇ ਕੇ ਤੇ ਲੋਕਾਂ ਨੂੰ ਜਿਹੜਾ ਉਹ ਭੰਬਲ ਭੂਸੇ ਪਾਉ।
ਆਮ ਆਦਮੀ ਪਾਰਟੀ ਤੋਂ ਲੋਕ ਸਭਾ ਮੈਂਬਰ ਨੇ, ਮੈਂਬਰ ਆਫ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਜੀ, ਉਹਨਾਂ ਨੇ ਇੱਕ ਪੋਸਟ ਪਾਈ।
ਹਾਂਜੀ, ਹਾਂ,
ਉਹਨਾਂ ਨੇ ਪੋਸਟ ਦੇ ਵਿੱਚ ਲਿਖਿਆ ਸੀਗਾ ਕਿ ਵੀ ਅਰਵਿੰਦ ਕੇਜਰੀਵਾਲ ਤੇ bhagwantman ਜੀ ਹੋਰਾਂ ਨੂੰ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ, ਇਸ ਉੱਤੇ ਗੱਲ ਕਰ ਲੈਣੀ ਚਾਹੀਦੀ ਹੈ ਅਗਰ ਜੇ ਉਹਨਾਂ ਨੂੰ ਕੋਈ ਕਿੰਤੂ ਪਰੰਤੂ ਹੈ। ਫਿਰ ਥੋੜ੍ਹੇ ਦਿਨਾਂ ਬਾਅਦ ਉਹ ਪੋਸਟ ਡਿਲੀਟ ਹੋ ਜਾਂਦੀ ਹੈ।
ਫਿਰ ਉਹ ਖਿੱਚੇ ਗਏ ਨਾ, ਉਹਨੂੰ ਇਹ ਗੱਲ ਕਹਿ ਦਿੱਤੀ ਗਈ ਨਾ ਵੀ ਤੂੰ ਕੌਣ ਹੋਵੇਂ ਵੀ ਇਹ ਗੱਲ ਕਰਨ ਵਾਲਾ।
ਹੂੰ ਹੂੰ
ਹੁਣ ਜੇ ਉਹਨੇ ਗੱਲ ਸੱਚੀ ਕੀਤੀ ਤੇ ਉਹਦੀ ਪੋਸਟ ਜਿਹੜੀ ਆ ਉਹ ਡਿਲੀਟ ਹੋ ਗਈ।
ਹੂੰ ਹੂੰ ਹੂੰ
ਕਿਉਂ ਹੋਈ? ਇਸ ਕਰਕੇ ਹੋਈ ਕਿ ਉਹਨੇ ਗੱਲ ਸੱਚੀ ਕੀਤੀ ਵੀ ਆਮ ਲੋਕਾਂ ਨੂੰ ਇਹ ਨਾ ਪਤਾ ਲੱਗੇ ਵੀ ਇਹ ਪਾਰਟੀ ਦਾ ਲੀਡਰ ਆ ਤੇ ਇਹਨੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਉਠਾਈ ਆ ਵੀ ਭਾਈ ਤੁਸੀਂ ਇਹਦੇ ਵਿੱਚ ਜਿਹੜਾ ਵੀ ਅਰਵਿੰਦ ਕੇਜਰੀਵਾਲ ਤੇ bhagwantman ਜਿਹੜਾ ਵੀ ਇਹ ਕਿਸਾਨਾਂ ਦੇ ਨਾਲ ਗੱਲ ਕਰਨ, ਤੇ ਉਹ ਜਿਹੜੀ ਆ ਲੋਕ ਪੜ੍ਹਨਗੇ ਵੀ ਤੁਸੀਂ ਆਹ ਗੱਲ ਕਿਉਂ ਨਹੀਂ ਕਰਦੇ, ਤੇ ਉਹਦੀ ਜਿਹੜੀ ਆ ਪੋਸਟ ਜਿਹੜੀ ਆ ਉਹ ਡਿਲੀਟ ਇਸ ਕਰਕੇ ਹੋਈ ਆ ਕਿਉਂਕਿ ਉਹ ਸਰਕਾਰ ਦੇ ਵਿੱਚ ਹੈ ਤੇ ਉਹਨੇ ਗੱਲ ਜਿਹੜੀ ਸੀ ਉਹ ਠੀਕ ਕੀਤੀ ਤੇ ਜਿਸ ਕਰਕੇ ਉਹਦੀ ਪੋਸਟ ਜਿਹੜੀ ਆ ਉਹ ਡਿਲੀਟ ਹੋਈ।
ਹੂੰ ਹੂੰ ਬਿਲਕੁਲ, ਬਹੁਤ ਸ਼ੁਕਰੀਆ। ਬਲਦੇਵ ਸਿੰਘ ਜੀ ਸਿਰਸਾ ਸਾਡੇ ਨਾਲ ਸੀਗੇ, ਸੀਨੀਅਰ ਕਿਸਾਨ ਆਗੂ ਨੇ। ਤਾਂ ਇਹ ਲਗਾਤਾਰ ਲੜਾਈ ਲੜ ਰਹੇ ਨੇ, ਭਾਵੇਂ ਕਿਸੇ ਵੀ ਤਰ੍ਹਾਂ ਦੀ ਲੜਾਈ ਹੋਵੇ, ਭਾਵੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਬਾਹਰ ਬੈਠਣਾ ਪਵੇ, ਭਾਵੇਂ ਉਹ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਵਾਲਾ ਉਹਦੇ ਖਿਲਾਫ ਹੋਵੇ ਜਾਂ ਉਹਨਾਂ ਦੇ ਕਈਆਂ ਅਜਿਹੇ ਕੰਮ ਨੇ ਉਹਨਾਂ ਦੇ ਖਿਲਾਫ ਹੋਵੇ, ਪਰ ਇਹ ਫਿਰ ਡਟੇ ਹੋਏ ਨੇ, ਲਗਾਤਾਰ ਕਿਸਾਨੀ ਦੇ ਵਿੱਚ ਡਟੇ ਹੋਏ ਸੀਗੇ। ਤੇ ਇਹਨਾਂ ਦਾ ਵਿਚਾਰ ਹੈ ਕਿ ਵੀ ਕਿਸਾਨਾਂ ਨੂੰ ਨਾ ਲੁੱਟਿਆ ਜਾਵੇ। ਤੁਸੀਂ ਮੇਰੇ ਨਾਲ ਚੱਲੋ ਅੰਮ੍ਰਿਤਸਰ, ਤੁਹਾਨੂੰ ਉੱਥੇ ਕਲੋਨੀਆਂ ਅਜਿਹੀਆਂ ਦਿਖਾ ਦੇਵਾਂਗੇ ਜਿੱਥੇ ਕੋਈ ਡਿਵੈਲਪਮੈਂਟ ਹੋਈ ਨਹੀਂ, ਐਵੇਂ ਤੇ ਪਈਆਂ ਹੋਈਆਂ ਨੇ। ਪਹਿਲਾਂ ਸਰਕਾਰਾਂ ਨੇ ਕੰਡੇ ਬੀਜੇ ਨੇ ਜਾਂ ਹੁਣ ਦੀਆਂ ਬੀਜ ਰਹੀਆਂ ਨੇ, ਇਹ ਹਜੇ ਲੋਕ ਦੱਸ ਰਹੇ ਨੇ, ਲੋਕ ਤੁਹਾਡੇ ਸਾਹਮਣੇ ਰੱਖ ਰਹੇ ਨੇ। ਆਉਣ ਵਾਲੇ ਦਿਨਾਂ 'ਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਪਰ ਦੂਜੇ ਪਾਸੇ ਇਹਨਾਂ ਨੇ ਚੈਲੰਜ ਕੀਤਾ ਮੰਤਰੀ ਅਮਨ ਅਰੋੜਾ ਨੂੰ ਕਿ ਤੁਸੀਂ ਆਓ, ਜਵਾਬ ਦਿਓ, ਜਿੱਥੇ ਮਰਜ਼ੀ ਬਿਠਾ ਲਓ, ਤੁਹਾਡਾ ਚੈਨਲ, ਤੁਹਾਡੀਆਂ ਸਾਰੀਆਂ ਚੀਜ਼ਾਂ ਹੋਣਗੀਆਂ, ਅਸੀਂ ਸਵਾਲ ਕਰਾਂਗੇ, ਤੁਸੀਂ ਜਵਾਬ ਦੇ ਦਿਓ, ਤੁਸੀਂ ਸਵਾਲ ਕਰਿਓ, ਅਸੀਂ ਜਵਾਬ ਦੇਵਾਂਗੇ। ਪਰ ਦੇਖਣਾ ਹੈਗਾ ਚੈਲੰਜ ਕਬੂਲ ਹੁੰਦਾ ਹੈ ਜਾਂ ਨਹੀਂ।